ਸਤਿਨਾਮ ਵਾਹਿਗੁਰੂ, ਰੱਬ ਭਲਾ ਕਰੇ, ਹਰਿਆਵਲ ਲਿਆਓ, ਪੰਜਾਬ ਬਚਾਓ। ਵੇਖੋ, ਆਹ ਮੇਰੇ ਵੀਰ ਆ, ਅੱਜ ਨਾ ਮੈਨੂੰ ਕੁਦਰਤੀ ਇੱਥੇ ਮਿਲੇ ਆ ਤਰਨ ਤਾਰਨ ਦੇ ਏਰੀਏ ਵਿੱਚ, ਤੇ ਮੈਨੂੰ ਨਾ ਵੇਖ ਕੇ ਬੜਾ ਮਨ ਨੂੰ ਖੁਸ਼ੀ ਜਿਹੀ ਹੋਈ, ਕਿਉਂਕਿ ਇਹ ਵਿਚਾਰੇ ਪਲਾਂਟੇਸ਼ਨ, ਜਿਹੜੇ ਪੌਦੇ ਆ ਨਾ ਛਾਂ ਵਾਲੇ, ਉਹਨਾਂ ਦਾ ਕੰਮ ਕਰ ਰਹੇ ਸੀ। ਕਿਤੇ ਉਹ ਮਤਲਬ ਲਿਫਾਫਿਆਂ 'ਚ ਫਿੱਟ ਫੁੱਟ ਕਰਨ ਡਏ ਸੀ, ਜਿੱਥੋਂ ਵੀ ਕਿਤੇ ਇਹਨਾਂ ਨੂੰ ਮਿਲਦਾ ਪੌਦਾ ਕੋਈ ਛਾਂ ਵਾਲੇ, ਫਲਦਾਰ ਜਾਂ ਫੁੱਲਦਾਰ ਵੀ। ਤੇ ਮੈਂ ਇਹਨਾਂ ਨੂੰ ਪੁੱਛਿਆ, ਮੈਂ ਕਿਹਾ, "ਭਾਜੀ ਕੀ?" ਆਂਹਦੇ, "ਹਾਂ ਭਾਜੀ, ਅਸੀਂ ਤੇ ਆਪਣਾ ਕੰਮ ਕਰਨ ਡਏ ਆਂ।" ਤੇ ਆਂਹਦੇ ਤੁਸੀਂ, ਮੈਂ ਕਿਹਾ, ਮੈਂ ਤੇ ਵੀਰ ਮੈਨੂੰ ਖੁਸ਼ੀ ਜਿਹੀ ਹੋਣ ਡਈ ਤੁਹਾਨੂੰ ਵੇਖ ਕੇ। ਤੇ ਇਹ ਆਂਹਦੇ ਵੀ ਬਿਨਾਂ ਹੀ ਅਸੀਂ ਜਾਤ ਧਰਮ, ਬਿਨਾਂ ਹੀ ਭੇਦ ਭਾਵ ਤੋਂ ਮਤਲਬ ਸੇਵਾ ਕਰ ਰਹੇ ਹਾਂ, ਸਾਡੇ ਮਨ ਨੂੰ ਵੈਸੇ ਖੁਸ਼ੀ ਜਿਹੀ ਹੁੰਦੀ ਆ। ਤੇ ਚਲੋ ਸਾਨੂੰ ਰੱਬ ਰੋਟੀ ਵੈਸੇ ਦੇਈ ਜਾਂਦਾ ਵਾ, ਇਹ ਫ੍ਰੀ ਸੇਵਾ ਕਰਦੇ ਆ, ਨਾ ਕਿਸੇ ਕੋਲ ਪੈਸਾ ਲੈਂਦੇ। ਇੱਥੇ ਜਿੱਥੇ ਵੱਧ ਲੱਗੇ ਆ ਜ਼ਿਆਦਾ, ਜਿਸ ਤਰ੍ਹਾਂ ਆਪਾਂ ਹੈ ਨਾ ਭੀੜ ਭੜੱਕਾ ਪਿਆ ਰੁੱਖਾਂ ਦੀ, ਪੌਦਿਆਂ ਦੀ, ਉੱਥੋਂ ਪੁੱਟ ਲੈਂਦੇ ਆ। ਤੇ ਜਿੱਥੇ ਲੋੜ ਆ ਨਾ, ਪਾਸੇ ਤੇ ਲਾਉਂਦੇ, ਕੰਢਿਆਂ ਤੇ, ਵਿਚਕਾਏ ਨਹੀਂ ਲਾਉਂਦੇ ਕਿਤੇ, ਪਾਸੇ ਤੇ ਸੜਕਾਂ ਦੇ ਜਿੱਥੇ ਛਾਂ ਦੀ ਲੋੜ ਆ, ਉੱਥੇ ਆਂਹਦਾ ਲਾ ਦਿੰਦੇ ਆ ਤੇ ਲੋਕ ਵੀ ਖੁਸ਼ ਹੁੰਦੇ ਆ। ਤੇ ਆਹ ਵੇਖ ਲਓ ਤੁਹਾਡੇ ਸਾਹਮਣੇ ਇਹਨਾਂ ਵਿਚਾਰਿਆਂ ਕਿੰਨੀ ਮਿਹਨਤ ਕਰ ਕਰਕੇ ਨਾ ਆਵੇ ਲਿਫਾਫਿਆਂ 'ਚ ਪਾਏ ਆ, ਤੇ ਮੈਨੂੰ ਬੜਾ ਮਜ਼ਾ ਜਿਹਾ ਆਇਆ ਯਾਰ, ਕਿਉਂਕਿ ਮੈਂ ਥੋੜ੍ਹਾ ਥੋੜ੍ਹਾ ਨਾ ਕੰਮ ਅਸਲ 'ਚ ਆਪ ਵੀ ਇਹੋ ਕਰਦਾ। ਕਿਉਂ ਵੀਰੇ?
ਹਾਂਜੀ, ਹਾਂਜੀ।
ਮਤਲਬ ਆਪਣਾ ਕਿਹੜਾ ਏਰੀਆ?
ਇਹੋ ਹੀ ਮਹਾਰਾਜ, ਤਰਨ ਤਾਰਨ।
ਤਰਨ ਤਾਰਨ, ਮਹੱਲਾ ਚੌਂਕ ਗੁਰੂ ਕਾ ਖੂਹ ਜੀ।
ਹਾਂ, ਤੇ ਇਹ ਵੀਰ ਕੀ ਸੇਵਾ ਕਰਦੇ ਤੁਸੀਂ? ਮਤਲਬ ਲੈਂਦੇ ਦਿੰਦੇ ਕਿ ਫ੍ਰੀ ਸੇਵਾ?
ਇਹ ਫ੍ਰੀ ਸੇਵਾ ਕਰੀਦੀ ਆ ਜੀ।
ਅੱਛਾ।
ਵੈਸੇ ਸਾਡੇ ਮਨ ਦੀ ਸ਼ਰਧਾ ਆ।
ਅੱਛਾ।
ਕਿ ਐਤਕੀ ਗਰਮੀ ਬਹੁਤ ਜ਼ਿਆਦਾ ਪਈ ਸੀ।
Very good.
ਤੇ ਅਸੀਂ ਕਿਹਾ ਕਿ ਸ਼ਹਿਰ ਨੂੰ, ਤਰਨ ਤਾਰਨ ਨੂੰ ਗੁਰੂ ਦੀ ਨਗਰੀ ਆ।
ਹਾਂ, ਹਾਂ।
ਤੇ ਇਹਨੂੰ ਹਰਿਆ ਭਰਿਆ ਕਰਨਾ ਬਹੁਤ ਜ਼ਰੂਰੀ ਆ ਜੀ।
ਵੈਰੀ ਗੁੱਡ ਓਏ।
ਔਰ ਬੜੀ ਖੁਸ਼ੀ ਚਾਹੀਦੀ ਆ।
ਹਰਿਆ ਭਰਿਆ, ਅਸੀਂ ਆਪਣੇ ਵੱਲੋਂ ਤੇ ਪੂਰੀ ਕੋਸ਼ਿਸ਼ ਕਰਨੇ ਆਂ।
ਹਾਂ, ਹਾਂ।
ਬਾਕੀ ਉਹ ਰੱਬ।
ਆਹਾ ਹਾ ਹਾ।
6 ਮਹੀਨੇ ਹੋ ਗਏ ਸਾਨੂੰ।
ਅੱਛਾ, 6 ਮਹੀਨੇ ਤੋਂ ਕਰ ਰਹੇ ਆ।
ਹਾਂਜੀ, ਹਾਂਜੀ।
ਇਹਦਾ ਮਤਲਬ ਹੁਣ ਹੋਰ ਬਰਸਾਤ ਹੈ ਨਾ, ਚ ਹੋਰ ਜ਼ਿਆਦਾ ਵਾਧਾ ਹੋ ਰਿਹਾ ਵਾ।
ਹਾਂਜੀ, ਹਾਂਜੀ।
ਕਿਉਂਕਿ ਜਿਹੜਾ ਤੁਸੀਂ ਲਾਓਗੇ ਨਾ, ਇਹਨੇ ਤੁਰ ਹੀ ਪੈਣਾ ਵਾ।
ਬਿਲਕੁਲ ਜੀ।
ਸਭ ਤੋਂ ਜਿਹੜਾ ਮਹੀਨਾ ਨਾ ਆਪਣਾ, ਆਪਾਂ ਸਾਉਣ ਭਾਦੋਂ ਸੁਣਿਆ ਸੀ ਪੁਰਾਣੇ ਜ਼ਮਾਨੇ 'ਚ, ਰੁੱਖ ਬੜੇ ਤੁਰਦੇ ਆ। ਆਹਾ ਹਾ ਹਾ, ਯਾਰ ਰੱਬੀ ਰੂਹਾਂ ਯਾਰ, ਇਹ ਬੰਦੇ ਬੜੇ ਬੀਬੇ ਆ।
ਬੂਟੇ ਲਾਉਣੇ ਸ਼ੁਰੂ
ਭਗਤ ਬੰਦੇ ਲੱਗੇ ਮੈਨੂੰ, ਤੇ ਮੈਂ ਤੇ ਲਾਗੇ ਖਲੋ ਗਿਆ ਭਰਾਵਾ, ਮੈਂ ਘਰ ਜਾਣਾ ਸੀ ਛੇਤੀ, ਕੰਮ ਤੇ ਛੇਤੀ ਸੀ, ਪਰ ਇਹਨਾਂ ਤੇ ਮੈਨੂੰ ਨਾ ਜਿਸ ਤਰ੍ਹਾਂ ਵਧੋ ਵਧੀ ਮੇਰੀਆਂ ਬ੍ਰੇਕਾਂ ਲੱਗ ਗਈਆਂ ਇਹਨਾਂ ਦੇ ਲਾਗੇ ਆ ਕੇ, ਤੇ ਮੈਨੂੰ ਫਿਰ ਮਜ਼ਾ ਜਿਹਾ ਹੀ ਬੜਾ ਆਇਆ।
ਬਾਕੀ ਕੋਈ ਸੜਕ ਦੇ ਉੱਤੇ ਟੋਇਆ ਟਾਇਆ
10-15 ਮਿੰਟ, ਅੱਧਾ ਘੰਟਾ ਇਕੱਠੇ ਬੈਠ ਕੇ ਗੱਲਾਂ ਗੁੱਲਾਂ ਵੀ ਅਸੀਂ ਕਰਦੇ ਰਹੇ। ਹਾਂ, ਸੜਕ ਤੇ ਟੋਆ ਟਾਵਾ ਵੀਰ?
ਕੋਈ ਟੋਇਆ ਟਾਇਆ ਦਿਖ ਜਾਵੇ ਕੋਈ ਸੜਕ ਦੇ ਵਿੱਚ, ਉਹ ਵੀ ਅਸੀਂ ਪੂਰ ਦਿੰਦੇ ਆਂ ਜੀ।
ਹਾਂ। ਓਏ ਹੋਏ।
ਤਾਂ ਕਿ ਕਿਸੇ ਦਾ ਕੋਈ ਐਕਸੀਡੈਂਟ ਨਾ ਹੋਵੇ, ਕੋਈ ਹਾਦਸਾ ਨਾ ਹੋ ਜਾਵੇ। ਇਸ ਚੀਜ਼ ਵੱਲ ਸਾਡਾ ਜ਼ਿਆਦਾ ਧਿਆਨ ਹੁੰਦਾ ਹੈ।
ਕਰ ਭਲਾ ਹੋ ਭਲਾ।
ਹਾਂਜੀ, ਅੰਤ
ਤੇ ਛੋਟੇ ਵੀਰ, ਤੇ ਜੋ ਭਾਜੀ ਟੋਇਆਂ ਟਾਇਆਂ ਦੀ ਗੱਲ ਕਰ ਰਹੇ ਰੁੱਖਾਂ ਦੇ ਨਾਲ।
ਹਾਂਜੀ, ਸਹੀ ਹੈ ਜੀ।
ਅੱਛਾ।
ਅਸੀਂ ਇਹੋ ਕੁਝ ਹੀ ਜ਼ਿਆਦਾ ਕਰਦੇ ਆਂ, ਦੁਨੀਆ ਨੂੰ ਜੇ ਦਿੱਕਤ ਨਾ ਆਵੇ।
ਤੇ ਤੁਹਾਡੇ ਮਨ ਨੂੰ ਕੀ ਖੁਸ਼ੀ ਜਿਹੀ ਮਿਲਦੀ ਜਦੋਂ ਕੰਮ ਕਰਦੇ?
ਬੜਾ ਸਕੂਨ ਮਿਲਦਾ ਆ ਜੀ।
ਅੱਛਾ।
ਬਹੁਤ ਸਕੂਨ ਮਿਲਦਾ।
ਤੇ ਯਾਰ ਫਿਰ ਬਾਬੇ ਦੀ ਮਿਹਰ ਨਾਲ ਰੋਟੀ ਪਾਣੀ ਦਾ ਗੁਜ਼ਾਰਾ ਚੱਲੀ ਜਾਂਦਾ?
ਚੱਲੀ ਜਾਂਦਾ ਜੀ, ਉਹ ਗੁਰੂ ਦੀ ਨਗਰੀ 'ਚ ਰਹਿਣ ਡਏ ਆ, ਉਹਨੇ ਆਪੇ ਹੱਥ ਦੇ ਕੇ ਰੱਖਿਆ ਜੀ।
ਹਾਂ, ਕਿਹੜੇ ਗੁਰੂ ਜੀ ਦਾ? ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ।
ਗੁਰੂ ਅਰਜਨ ਦੇਵ ਜੀ।
ਗੁਰੂ ਅਰਜਨ ਦੇਵ ਜੀ ਨਗਰੀ, ਆਹਾ ਹਾ ਹਾ ਹਾ। ਜਿਤਨਾ ਬਾਬਾ ਜੀ ਨੇ ਨਾ ਇੱਥੇ ਸਭ ਤੋਂ ਵੱਡਾ ਦੁਨੀਆ ਦਾ ਤਲਾਬ ਬਣਾਇਆ, ਜਿਹਨੂੰ ਆਖਦੇ ਸਰੋਵਰ।
ਹਾਂਜੀ।
ਤਰਨ ਤਾਰਨ।
ਬਿਲਕੁਲ।
ਆਪ ਤੇ ਤੱਤੀਆਂ ਲੋਆਂ ਤੇ ਬੈਠੇ ਤੇ ਸੰਗਤ ਨੂੰ ਠੰਡ ਪਾਉਣ ਲਈ।
ਬਿਲਕੁਲ ਜੀ।
ਤੇ ਸੋ ਆਪਣਾ ਬਹੁਤ ਵੱਡਾ ਸਰੋਵਰ ਬਣਾ ਕੇ ਗਏ ਆ।
ਹਾਂਜੀ।
ਸ੍ਰੀ ਗੁਰੂ ਅਰਜਨ ਦੇਵ ਜੀ ਦੀ ਜਗ੍ਹਾ ਦੇ ਆ ਬੰਦੇ ਸ੍ਰੀ ਤਰਨਤਾਰਨ ਸਾਹਿਬ ਤੋਂ।
ਬਿਲਕੁਲ।
ਆਹਾ ਹਾ, ਨਜ਼ਾਰਾ ਬੱਝ ਗਿਆ ਯਾਰ। ਮੈਨੂੰ ਤੇ ਖੁਸ਼ੀ ਜਿਹੀ ਹੁੰਦੀ ਜਦੋਂ ਮੈਂ ਇਹੋ ਜਿਹੇ ਵੀਰਾਂ ਭਰਾਵਾਂ ਨਾਲ ਮਿਲਦਾ ਨਾ।
ਹਾਂਜੀ।
ਮੈਨੂੰ ਚੇਤਾ ਹੀ ਭੁੱਲ ਗਿਆ ਵੀ ਮੈਂ ਕਰਨ ਕੀ ਡਿਆ ਵਾਂ। ਮੈਨੂੰ ਪਤਾ ਨਹੀਂ ਮੇਰਾ ਸੰਦ ਬੰਦ ਜਿਹਾ ਸੀ, ਮੈਂ ਕਿੱਥੇ ਡੱਕ ਆਇਆ ਤੇ ਕਿੱਥੇ ਨਹੀਂ। ਹੁਣ ਚੇਤਾ ਆ ਗਿਆ ਵੀ ਉਹ ਫਲਾਨੀ ਦਾ ਨੁੱਕਰ 'ਚ ਲਾਇਆ ਵਾ ਮੋਟਰਸਾਈਕਲ ਜਿਹਾ। ਚਲੋ ਯਾਰ, ਧੰਨ ਭਾਗ ਆ ਤੁਹਾਡੇ ਭਰਾ ਭਲਾ ਹੋਵੇ।
ਆਹ ਬੂਟੇ ਕੱਢਣ ਗਏ ਹਾਂ ਤੇ ਸਾਨੂੰ ਉਹਨੇ ਕੰਟੀਨ ਵਾਲੇ ਨੇ ਕਿਹਾ ਵੀ ਤੁਸੀਂ ਇੱਥੋਂ ਬੂਟੇ ਖੜ ਕੇ ਜਾ ਕੇ ਵੇਚ ਦਿਓ।
ਹਾਂ, ਫੇਰ ਤੁਸੀਂ ਕੀ ਦੱਸਿਆ?
ਫੇਰ ਉਹਨੂੰ ਅਸੀਂ ਸਮਝਾਇਆ।
ਹਾਂ।
ਵੀ ਅਸੀਂ ਜੇ ਵੇਚਦੇ ਹੋਈਏ ਤੇ ਅਸੀਂ ਰੋਜ਼ ਇੱਥੇ ਨਾ ਆਈਏ।
Very good.
ਅਸੀਂ ਇੱਥੋਂ ਲੈ ਕੇ ਜਾਂਦੇ, ਜਿੱਥੇ ਲੋੜ ਹੋਵੇ ਅਸੀਂ ਉੱਥੇ ਲਾਉਂਦੇ ਆਂ।
ਕਹਿਣ ਦਾ ਭਾਵ ਤੁਸੀਂ ਫ੍ਰੀ ਸੇਵਾ ਕਰਦੇ ਜੇ।
ਸੇਵਾ।
ਆਹਾ।
ਕਿ ਜਿਹਦੇ ਨਾਲ ਦੁਨੀਆ ਨੂੰ ਹੀ ਸਕੂਨ ਮਿਲੇ।
ਇਹ ਤਕਰੀਬਨ ਸਾਰੇ ਸ਼ਹਿਰ ਨੂੰ ਹੀ ਪਤਾ ਹੈ ਜੀ, ਅਸੀਂ ਕਿਉਂਕਿ ਸਾਰੇ ਸ਼ਹਿਰ 'ਚ ਹੀ ਲਾਏ ਆ।
ਬੱਲੇ ਭਰਾ, ਜੀਂਦੇ ਰਹੋ, ਰੱਬ ਭਲਾ ਕਰੇ, ਸਤਿਨਾਮ।
ਸਾਡੇ ਬੰਦੇ ਰਖਵਾਲੇ ਆ।
ਆਏ ਓਏ, ਓ ਯਾਰ, ਤੁਹਾਨੂੰ ਆਹ ਵੀ ਚੀਜ਼ਾਂ ਵਿਖਾ ਦਿੰਦੇ ਆ। ਓਏ, ਆਹ ਇੱਧਰ ਯਾਰੀ ਹੋਰ ਵੀ ਪਾਈ ਏ ਇਹਨਾਂ ਮੇਰੇ ਵਾਂਗੂ ਹੋਰ ਵੀ। ਇਹ ਰਾਖੀ ਕਿਹੜੇ ਆ, ਤੁਹਾਨੂੰ ਵਿਖਾ ਦਿੰਦੇ ਆ ਨਾ, ਨਿੱਕੇ ਨਿੱਕੇ ਸ਼ਿਕਾਰੀ, ਇਹਨਾਂ ਨੂੰ ਰੋਟੀ ਰਾਟੀ ਪਾਉਂਦੇ ਆ। ਇਹ ਇੱਥੇ ਸਿਕਿਉਰਿਟੀ ਗਾਰਡ, ਬੂਟਾ ਨਹੀਂ ਚੁੱਕਣ ਦਿੰਦੇ ਕਿਸੇ ਨੂੰ। ਆਹ ਤੇ ਮੈਂ ਆ ਤਾਂ ਇਹਨਾਂ ਦੇ ਨਾਲ, ਨਹੀਂ ਤੇ ਇਹਨਾਂ ਮੈਨੂੰ ਥੋੜ੍ਹਾ ਵੜਨ ਦੇਣਾ ਸੀ ਆਹ ਹੱਦ 'ਚ। ਆਹਾ ਹਾ ਹਾ। ਓ ਯਾਰ, ਆਹ ਬੰਦੇ ਯੋਧੇ ਓਏ। ਚਲੋ, ਆਖੋ ਵੀਰ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ।
ਕਰ ਭਲਾ ਤੇ ਹੋ ਭਲਾ।
ਵਾਹਿਗੁਰੂ ਜੀ ਕੀ ਫਤਿਹ।
ਤੇ।